ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ ਕਿ ਕੈਨੇਡਾ ਵਿੱਚ ਸਥਾਈ ਨਿਵਾਸੀ ਦਾ ਦਰਜਾ ਗਵਾਉਣਾ ਸੰਭਵ ਹੈ। ਹਾਲਾਂਕਿ ਸਥਾਈ ਨਿਵਾਸੀ ਅਸਥਾਈ ਨਿਵਾਸੀਆਂ ਨਾਲੋਂ ਵਧੇਰੇ ਸੁਰੱਖਿਆ ਦਾ ਆਨੰਦ ਮਾਣਦੇ ਹਨ, ਪਰ ਉਹਨਾਂ ਦੀ ਸਥਿਤੀ ਦੀ ਅਣਮਿੱਥੇ ਸਮੇਂ ਲਈ ਗਰੰਟੀ ਨਹੀਂ ਹੈ। ਤੁਸੀਂ ਕਈ ਕਾਰਨਾਂ ਕਰਕੇ ਪੀਆਰ ਸਥਿਤੀ ਗੁਆ ਸਕਦੇ ਹੋ। ਕੁਝ ਪ੍ਰਤੀਕੂਲ, ਜਿਵੇਂ ਕਿ ਰਿਹਾਇਸ਼ੀ ਜ਼ਿੰਮੇਵਾਰੀਆਂ ਨੂੰ ਪੂਰਾ ਨਾ ਕਰਨਾ ਜਾਂ ਅਯੋਗ ਬਣਨਾ, ਅਤੇ ਹੋਰ ਵਧੇਰੇ ਸਕਾਰਾਤਮਕ, ਜਿਵੇਂ ਕਿ ਕੈਨੇਡੀਅਨ ਨਾਗਰਿਕ ਬਣਨ ਤੋਂ ਬਾਅਦ ਸਵੈ-ਇੱਛਾ ਨਾਲ ਸਥਿਤੀ ਛੱਡਣਾ। ਵਿਸ਼ੇਸ਼ ਤੌਰ 'ਤੇ, ਤੁਹਾਡੇ ਕੋਲ ਅਜੇ ਵੀ ਪੀਆਰ ਸਥਿਤੀ ਰਹੇਗੀ ਅਤੇ ਜੇਕਰ ਤੁਹਾਡੇ ਪੀਆਰ ਕਾਰਡ ਦੀ ਮਿਆਦ ਖਤਮ ਹੋ ਜਾਂਦੀ ਹੈ ਤਾਂ ਤੁਸੀਂ ਕੈਨੇਡਾ ਵਿੱਚ ਰਹਿ ਸਕਦੇ ਹੋ, ਪਰ ਵਿਦੇਸ਼ ਯਾਤਰਾ ਕਰਨ ਤੋਂ ਬਾਅਦ ਤੁਹਾਨੂੰ ਜਹਾਜ਼, ਰੇਲ ਗੱਡੀ, ਬੱਸ ਜਾਂ ਕਿਸ਼ਤੀ ਰਾਹੀਂ ਕੈਨੇਡਾ ਵਾਪਸ ਜਾਣ ਲਈ ਇੱਕ ਵੈਧ ਪੀਆਰ ਕਾਰਡ ਦੀ ਲੋੜ ਹੋਵੇਗੀ। ਪੀਆਰ ਰੈਜ਼ੀਡੈਂਸੀ ਦੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਵਿੱਚ ਅਸਫਲ ਰਹਿਣਾ। ਆਪਣੀ ਪੀਆਰ ਸਥਿਤੀ ਨੂੰ ਬਣਾਈ ਰੱਖਣ ਲਈ ਤੁਹਾਨੂੰ ਕਿਸੇ ਵੀ 5 ਸਾਲਾਂ ਦੀ ਮਿਆਦ ਵਿੱਚ ਕੈਨੇਡਾ ਵਿੱਚ ਘੱਟੋ-ਘੱਟ 730 ਦਿਨਾਂ ਦੀ ਸਰੀਰਕ ਮੌਜੂਦਗੀ ਇਕੱਠੀ ਕਰਨੀ ਚਾਹੀਦੀ ਹੈ। ਇਸ 730 ਦਿਨਾਂ ਦੀ ਜ਼ਰੂਰਤ ਲਈ ਨਿਰੰਤਰ ਨਿਵਾਸ ਦੀ ਜ਼ਰੂਰਤ ਨਹੀਂ ਹੈ ਅਤੇ ਵਿਦੇਸ਼ਾਂ ਵਿੱਚ ਤੁਹਾਡਾ ਕੁਝ ਸਮਾਂ ਵੀ ਸ਼ਾਮਲ ਕਰਨ ਦੇ ਯੋਗ ਹੋ ਸਕਦਾ ਹੈ। ਇਹ ਜ਼ਰੂਰਤ ਨੂੰ ਪੂਰਾ ਕਰਨ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਤੁਹਾਡੀ ਪੀਆਰ ਸਥਿਤੀ ਖਤਮ ਹੋ ਸਕਦੀ ਹੈ। ਜੇਕਰ ਹੇਠ ਲਿਖੇ ਕਾਰਨਾਂ ਵਿੱਚੋਂ ਕੋਈ ਇੱਕ ਤੁਹਾਡੇ 'ਤੇ ਲਾਗੂ ਹੁੰਦਾ ਹੈ, ਤਾਂ ਤੁਸੀਂ ਕੈਨੇਡਾ ਤੋਂ ਬਾਹਰ ਬਿਤਾਏ ਸਮੇਂ ਨੂੰ ਆਪਣੀਆਂ ਰਿਹਾਇਸ਼ੀ ਜ਼ਰੂਰਤਾਂ ਵਿੱਚ ਸ਼ਾਮਲ ਕਰ ਸਕਦੇ ਹੋ। ਤੁਸੀਂ ਕਿਸੇ ਕੈਨੇਡੀਅਨ ਕੰਪਨੀ, ਸੰਗਠਨ ਜਾਂ ਕਿਸੇ ਕੈਨੇਡੀਅਨ ਸੂਬਾਈ, ਖੇਤਰ ਸਰਕਾਰ ਜਾਂ ਸੰਘੀ ਸਰਕਾਰ ਦੁਆਰਾ ਪੂਰੇ ਸਮੇਂ ਲਈ ਵਿਦੇਸ਼ ਵਿੱਚ ਨੌਕਰੀ ਕਰਦੇ ਹੋ, ਜਾਂ ਤੁਸੀਂ ਕਿਸੇ ਜੀਵਨ ਸਾਥੀ ਜਾਂ ਕਾਮਨ ਲਾਅ ਸਾਥੀ ਨਾਲ ਯਾਤਰਾ ਕਰ ਰਹੇ ਹੋ ਜੋ ਕਿ ਇੱਕ ਕੈਨੇਡੀਅਨ ਨਾਗਰਿਕ ਜਾਂ ਪੀਆਰ ਹੈ ਅਤੇ ਜੋ ਕੈਨੇਡਾ ਤੋਂ ਬਾਹਰ ਇੱਕ ਕੈਨੇਡੀਅਨ ਕੰਪਨੀ ਜਾਂ ਸਰਕਾਰੀ ਸੰਸਥਾ ਲਈ ਪੂਰਾ ਸਮਾਂ ਕੰਮ ਕਰ ਰਿਹਾ ਹੈ। ਦੋਵਾਂ ਮਾਮਲਿਆਂ ਵਿੱਚ ਕੈਨੇਡਾ ਵਾਪਸ ਆਉਣ ਅਤੇ ਰੁਜ਼ਗਾਰ ਮੁੜ ਸ਼ੁਰੂ ਕਰਨ ਦੀ ਉਮੀਦ ਹੋਣੀ ਚਾਹੀਦੀ ਹੈ। ਉਪਰੋਕਤ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਮਾਪਿਆਂ ਨਾਲ ਯਾਤਰਾ ਕਰਨ ਵਾਲੇ ਨਿਰਭਰ ਬੱਚੇ ਵੀ ਕੈਨੇਡਾ ਤੋਂ ਬਾਹਰ ਬਿਤਾਏ ਸਮੇਂ ਨੂੰ ਗਿਣ ਸਕਦੇ ਹਨ। ਤੁਹਾਡੀ ਯਾਤਰਾਵਾਂ ਨੂੰ ਟਰੈਕ ਕਰਨਾ। IRCC Canada ਵਿੱਚ ਅਤੇ ਬਾਹਰ ਤੁਹਾਡੇ ਸਮੇਂ ਨੂੰ ਟਰੈਕ ਕਰਨ ਦੀ ਸਿਫਾਰਸ਼ ਕਰਦਾ ਹੈ ਅਤੇ ਇੱਕ ਡਾਊਨਲੋਡ ਕਰਨ ਯੋਗ ਯਾਤਰਾ ਜਰਨਲ ਵੀ ਪ੍ਰਦਾਨ ਕਰਦਾ ਹੈ ਜਿੱਥੇ ਤੁਸੀਂ ਰਿਕਾਰਡ ਕਰ ਸਕਦੇ ਹੋ ਤੁਹਾਡੇ ਕੈਨੇਡਾ ਛੱਡਣ ਅਤੇ ਵਾਪਸ ਆਉਣ ਦੀ ਮਿਤੀ, ਉਸ ਦਿਨ ਦੀਆਂ ਯਾਤਰਾਵਾਂ ਸਮੇਤ, ਤੁਹਾਡੇ ਗਏ ਦੇਸ਼, ਅਮਰੀਕਾ ਸਮੇਤ, ਭਾਵੇਂ 24 ਘੰਟਿਆਂ ਤੋਂ ਘੱਟ ਹੋਵੇ, ਅਤੇ ਯਾਤਰਾ ਦਾ ਕਾਰਨ, ਜਿਵੇਂ ਕਿ ਛੁੱਟੀਆਂ, ਪਰਿਵਾਰਕ ਸਮਾਗਮ ਜਾਂ ਕੰਮ ਦੀਆਂ ਯਾਤਰਾਵਾਂ। ਤੁਸੀਂ ਇਸ ਟੂਲ ਦੀ ਵਰਤੋਂ ਕਰਨ ਲਈ ਮਜਬੂਰ ਨਹੀਂ ਹੋ, ਪਰ ਜੇਕਰ ਤੁਹਾਨੂੰ ਬਾਅਦ ਦੀ ਮਿਤੀ 'ਤੇ ਲੋੜ ਹੋਵੇ ਤਾਂ ਇਹ ਇਸਦਾ ਹਵਾਲਾ ਦੇਣਾ ਲਾਭਦਾਇਕ ਹੋ ਸਕਦਾ ਹੈ।
ਕੈਨੇਡੀਅਨ ਨਾਗਰਿਕ ਬਣਨਾ। ਇੱਕ ਵਾਰ ਜਦੋਂ ਤੁਸੀਂ ਕੈਨੇਡੀਅਨ ਨਾਗਰਿਕ ਬਣ ਜਾਂਦੇ ਹੋ, ਤਾਂ ਤੁਹਾਡੇ ਸਥਾਈ ਨਿਵਾਸੀ ਦਰਜਾ ਹੁਣ ਲਾਗੂ ਨਹੀਂ ਰਹੇਗਾ, ਕਿਉਂਕਿ ਤੁਸੀਂ ਪੂਰੀ ਨਾਗਰਿਕਤਾ ਵਿੱਚ ਤਬਦੀਲ ਹੋ ਗਏ ਹੋਵੋਗੇ। ਇਸ ਮਾਮਲੇ ਵਿੱਚ ਪੀਆਰ ਦਰਜਾ ਗੁਆਉਣਾ ਕੋਈ ਨੁਕਸਾਨ ਨਹੀਂ ਹੈ, ਸਗੋਂ ਇੱਕ ਮਹੱਤਵਪੂਰਨ ਪ੍ਰਾਪਤੀ ਹੈ। ਕੈਨੇਡਾ ਦੇ ਕੁਦਰਤੀ ਨਾਗਰਿਕ ਵਿਆਪਕ ਅਧਿਕਾਰਾਂ, ਆਜ਼ਾਦੀਆਂ ਅਤੇ ਉਹਨਾਂ ਦੇ ਦਰਜੇ ਦੇ ਵਿਲੱਖਣ ਲਾਭਾਂ ਦਾ ਆਨੰਦ ਮਾਣਦੇ ਹਨ, ਜਿਸ ਵਿੱਚ ਸ਼ਾਮਲ ਹਨ: ਸੰਘੀ, ਸੂਬਾਈ ਅਤੇ ਨਗਰਪਾਲਿਕਾ ਚੋਣਾਂ ਵਿੱਚ ਵੋਟ ਪਾਉਣ ਦਾ ਅਧਿਕਾਰ, ਨਾਲ ਹੀ ਜਨਤਕ ਅਹੁਦੇ ਲਈ ਚੋਣ ਲੜਨ ਦੀ ਯੋਗਤਾ, ਸਾਰੇ ਰੁਜ਼ਗਾਰ ਦੇ ਮੌਕਿਆਂ ਤੱਕ ਪਹੁੰਚ, ਜਿਸ ਵਿੱਚ ਨਾਗਰਿਕਾਂ ਲਈ ਰਾਖਵੇਂ ਉੱਚ ਪੱਧਰੀ ਸੁਰੱਖਿਆ ਕਲੀਅਰੈਂਸ ਦੀ ਲੋੜ ਵਾਲੇ ਅਹੁਦੇ ਸ਼ਾਮਲ ਹਨ। ਸਕਾਲਰਸ਼ਿਪਾਂ ਅਤੇ ਗ੍ਰਾਂਟਾਂ ਲਈ ਯੋਗਤਾ ਸਿਰਫ਼ ਕੈਨੇਡੀਅਨ ਨਾਗਰਿਕਾਂ ਲਈ ਉਪਲਬਧ ਹੈ। ਦੇਸ਼ ਨਿਕਾਲੇ ਤੋਂ ਸੁਰੱਖਿਆ, ਜੇਕਰ ਤੁਸੀਂ ਦੋਹਰੀ ਨਾਗਰਿਕ ਨਹੀਂ ਹੋ। ਪੀਆਰ 'ਤੇ ਲਾਗੂ ਹੋਣ ਵਾਲੀਆਂ ਰਿਹਾਇਸ਼ੀ ਜ਼ਿੰਮੇਵਾਰੀਆਂ ਤੋਂ ਆਜ਼ਾਦੀ ਤੁਹਾਨੂੰ ਕਿਸੇ ਵੀ ਸਮੇਂ ਕੈਨੇਡਾ ਵਾਪਸ ਜਾਣ ਦੇ ਅਧਿਕਾਰ ਦੇ ਨਾਲ ਅਣਮਿੱਥੇ ਸਮੇਂ ਲਈ ਵਿਦੇਸ਼ ਵਿੱਚ ਰਹਿਣ ਦੀ ਆਗਿਆ ਦਿੰਦੀ ਹੈ। ਕੈਨੇਡੀਅਨ ਪਾਸਪੋਰਟ ਲਈ ਅਰਜ਼ੀ ਦੇਣ ਦੀ ਯੋਗਤਾ, ਜੋ ਹੇਠ ਲਿਖੀਆਂ ਚੀਜ਼ਾਂ ਦੀ ਪੇਸ਼ਕਸ਼ ਕਰਦੀ ਹੈ: ਬਹੁਤ ਸਾਰੇ ਦੇਸ਼ਾਂ ਲਈ ਵੀਜ਼ਾ ਮੁਕਤ ਪਹੁੰਚ, ਸਰਲ ਵੀਜ਼ਾ ਅਰਜ਼ੀਆਂ ਪ੍ਰਕਿਰਿਆਵਾਂ ਵਿੱਚ ਵੀਜ਼ਾ ਅਜੇ ਵੀ ਲੋੜੀਂਦੇ ਹਨ, ਵਿਦੇਸ਼ ਤੋਂ ਕੈਨੇਡਾ ਵਿੱਚ ਦੁਬਾਰਾ ਦਾਖਲ ਹੋਣ ਵੇਲੇ ਘੱਟ ਰੁਕਾਵਟਾਂ, ਅਤੇ ਵਿਦੇਸ਼ਾਂ ਵਿੱਚ ਐਮਰਜੈਂਸੀ ਦੌਰਾਨ ਕੈਨੇਡੀਅਨ ਦੂਤਾਵਾਸਾਂ ਅਤੇ ਕੌਂਸਲੇਟਾਂ ਤੋਂ ਸਹਾਇਤਾ। ਵਧੇਰੇ ਜਾਣਕਾਰੀ ਲਈ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰੋ। ਨਵੀਆਂ ਜਾਣਕਾਰੀਆਂ ਹਾਸਲ ਕਰਨ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।